ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਡੇ ਸਿੱਖਾਂ ਦੇ ਵਿੱਚ ਇੱਕ ਚੀਜ਼ ਬਹੁਤ ਭੈੜੇ ਤਰੀਕੇ ਨਾਲ ਵੇਖੀ ਜਾ ਰਹੀ ਹੈ। ਉਹ ਕੀ ਹੈ ਕਿ ਅਸੀਂ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਨੂੰ ਛੱਡ ਕੇ ਹੋਰ ਸੱਜੇ ਖੱਬੇ, 10 ਗੁਰੂ ਸਾਹਿਬਾਨ ਦੀ ਬਾਣੀ ਨੂੰ ਛੱਡ ਕੇ ਹੋਰ ਸੱਜੇ ਖੱਬੇ ਤੁਰਨ ਲੱਗ ਪਏ ਆ। ਜੀ ਫਲਾਣੇ ਗ੍ਰੰਥ ਦੇ ਆਹ ਮੰਤਰ ਪੜ੍ਹੀਏ ਤੇ ਰਿੱਧੀ ਸਿੱਧੀ ਮਿਲਦੀ ਏ, ਜੀ ਫਲਾਣੇ ਗ੍ਰੰਥ ਦੀਆਂ ਆਹ ਕਿਤਾਬਾਂ ਪੜ੍ਹੀਏ ਤੇ ਤਾਕਤ ਮਿਲਦੀ ਏ। ਗੁਰਮੁਖੋ, ਤਾਕਤ ਉਹਨੂੰ ਚਾਹੀਦੀ ਹੈ ਜਿਹਨੇ ਦੁਨੀਆ ਦੇ ਵਿੱਚ ਕੁਝ ਮਾੜਾ ਕਰਨਾ ਆ। ਜਿਹਨੇ ਪਰਮਾਤਮਾ ਦੇ ਚਰਨਾਂ ਨਾਲ ਲਿਵ ਲਾਉਣੀ ਏ, ਉਹਨੇ ਤਾਕਤਾਂ ਕੀ ਕਰਨੀਆਂ ਨੇ? ਕਿਸੇ ਅਦੀਬ ਨੇ ਕਿਹਾ, ਸੰਸਾਰ ਦੇ ਵਿੱਚ ਜਿਉਣ ਵਾਸਤੇ ਪ੍ਰੇਮ ਬਹੁਤ ਵੱਡੀ ਪਰਮਾਤਮਾ ਦੀ ਬਖਸ਼ਿਸ਼ ਨਿਆਮਤ ਹੈ। ਆਹ ਤਾਕਤਾਂ ਉਹਨਾਂ ਲੋਕਾਂ ਨੂੰ ਚਾਹੀਦੀਆਂ ਨੇ ਜਿਨ੍ਹਾਂ ਨੇ ਲੋਕਾਂ ਉੱਪਰ ਜ਼ੁਲਮ ਕਰਨਾ, ਜਿਨ੍ਹਾਂ ਨੇ ਲੋਕਾਂ ਨੂੰ ਲੁੱਟਣਾ ਆ। ਬਹੁਤ ਹੀ ਪਿਆਰੀ ਇੱਕ ਘਟਨਾ ਸ਼੍ਰੀ ਹਜ਼ੂਰ ਬਾਬਾ ਸਾਹਿਬ ਸਿੰਘ ਜੀ ਬੇਦੀ ਸਾਹਿਬ ਊਨਾ ਸਾਹਿਬ ਵਾਲੇ, ਜਿਹੜੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਅੰਸ਼ ਵੰਸ਼ ਵਿੱਚੋਂ ਹੋਏ। ਇੱਕ ਵਾਰੀ ਬੇਦੀ ਕੁਲ ਦਾ ਹੀ ਡੇਰਾ ਬਾਬਾ ਨਾਨਕ ਦੇ ਰਹਿਣ ਵਾਲਾ ਇੱਕ ਨੌਜਵਾਨ ਬਾਬਾ ਜੀ ਦੀ ਸੰਗਤ ਵਿੱਚ ਆਇਆ। ਪੜ੍ਹਿਆ ਲਿਖਿਆ ਸੀ, ਬੁਲਾਰਾ ਵੀ ਬਹੁਤ ਸੋਹਣਾ ਸੀ। ਬਾਬਾ ਜੀ ਨੇ ਜਾਣਿਆ ਵੀ ਚੰਗਾ ਆ, ਅਭਿਆਸੀ ਏ। ਉਹਨਾਂ ਨੇ ਸੇਵਾ ਦੇ ਦਿੱਤੀ, ਕਹਿੰਦੇ ਨਾਲੇ ਕਥਾ ਸੁਣਾਇਆ ਕਰੋ, ਨਾਲੇ ਬਾਣੀ ਸੁਣਾਇਆ ਕਰੋ। ਇੱਕ ਦਿਨ ਕੀ ਤੱਕਦੇ ਐ ਕਿ ਉਹ ਸਿੰਘ ਬੈਠਾ ਇਕਾਂਤ ਦੇ ਵਿੱਚ ਕੁਝ ਮੰਤਰਾਂ ਦਾ ਅਭਿਆਸ ਕਰੇ। ਜਦੋਂ ਮਹਾਂਪੁਰਖਾਂ ਨੇ ਨੇੜੇ ਹੋ ਕੇ ਸੁਣਿਆ ਤੇ ਕਹਿੰਦੇ, ਜੀ ਇਹ ਤੁਸੀਂ ਕੀ ਪੜ੍ਹਦੇ ਪਏ ਹੋ? ਜੀ ਇਹ ਫਲਾਣੇ ਵੇਦ ਦੇ ਫਲਾਣੇ ਗ੍ਰੰਥ ਦੇ ਮੰਤਰ ਨੇ, ਇਹਨਾਂ ਨੂੰ ਪੜ੍ਹਨ ਕਰਕੇ ਆਹ ਰਹਿਮਤਾਂ ਆਹ ਬਖਸ਼ਿਸ਼ਾਂ ਮਿਲਦੀਆਂ ਨੇ। ਬਾਬਾ ਸਾਹਿਬ ਸਿੰਘ ਬੇਦੀ ਸਾਹਿਬ ਜੀ ਬਹੁਤ ਨਾਰਾਜ਼ ਹੋਏ, ਕਹਿੰਦੇ ਇਹ ਕੀ ਕਰਦੇ ਪਏ ਮੂਰਖਾਂ ਵਾਲੇ ਕੰਮ? ਉਹ ਭਲਿਆ ਜਿਹਦੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਪੂਰੀ ਨਹੀਂ ਪੈਂਦੀ ਪਈ, ਉਹਦੀ ਕਿਤੋਂ ਹੋਰ ਪੂਰੀ ਪੈ ਜਾਏਗੀ। ਨਾਲੇ ਸੱਜਣਾ ਇਹ ਗੱਲ ਯਾਦ ਰੱਖ, ਇਹ ਦਰਿਆ ਦੇ ਕਿਨਾਰੇ ਤੇ ਲੱਗੀਆਂ ਬੇੜੀਆਂ ਵਰਗਾ ਹਾਲਾਤ ਨੇ। ਜਿਹੜੀ ਬੇੜੀ ਦੀ ਵਾਰੀ ਹੁੰਦੀ ਏ ਜਾਣਾ ਉਹਨੇ ਹੀ ਆ। ਆਹ ਕਲਯੁਗ ਦਾ ਦੌਰ ਆ ਤੇ ਇਸ ਕਲਯੁਗ ਦੇ ਦੌਰ ਦੇ ਵਿੱਚ ਸਭ ਤੋਂ ਪਹਿਲਾਂ ਜਿਸ ਬੇੜੀ ਨੇ ਮੈਨੂੰ ਤੁਹਾਨੂੰ ਪਾਰ ਕਰਨਾ, ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਹੈ। ਬਾਣੀ ਤੋਂ ਬਾਹਰ ਜਾਓਗੇ ਖੱਜਲ ਖੁਆਰ ਹੋਵੋਗੇ। ਬਾਬਾ ਜੀ ਕਹਿੰਦੇ ਬਾਣੀ ਦਾ ਪੈਰਾ ਨਹੀਂ ਢਿੱਲਾ ਕਰਨਾ। ਇਸੇ ਲਈ ਮਹਾਰਾਜ ਜੀ ਕਹਿੰਦੇ ਸਤਿਗੁਰ ਕੀ ਜਿਸ ਨੂੰ ਮਤ ਆਵੈ ਸੋ ਸਤਿਗੁਰ ਮਾਹੇ ਸਮਾਨਾ, ਇਹ ਬਾਣੀ ਜੋ ਜੀਉ ਜਾਣੈ ਤਿਸ ਅੰਤਰ ਰਵੈ ਹਰ ਨਾਮਾ। ਕਹਿੰਦੇ ਰੱਬ ਵੀ ਉਹਦੇ ਅੰਦਰ ਵਰਤਦਾ ਤੇ ਨਾਮ ਵੀ ਉਹਦੇ ਅੰਦਰ ਵਰਤਦਾ। ਉਸ ਗੁਰੂ ਕੇ ਸਿੱਖ ਨੇ ਫਿਰ ਮਾਫੀ ਮੰਗੀ, ਕਹਿੰਦੇ ਬਾਬਾ ਜੀ ਗਲਤੀ ਹੋ ਗਈ, ਮੈਂ ਅੱਗੇ ਤੋਂ ਇਹ ਗਲਤੀ ਨਹੀਂ ਕਰਾਂਗਾ। ਬਾਬਾ ਜੀ ਨੇ ਸਮਝਾਇਆ, ਨਹੀਂ ਭਲਿਆ, ਬਾਣੀ ਨੂੰ ਛੱਡ ਕੇ ਹੋਰ ਚਾਹੇ ਕਿਸੇ ਨੇ ਲੱਖ ਸੋਹਣੀ ਚੀਜ਼ ਲਿਖੀ ਏ, ਸਾਡਾ ਉਹਦੇ ਨਾਲ ਕੋਈ ਸਰੋਕਾਰ ਨਹੀਂ ਹੈ, ਸਾਨੂੰ ਕੋਈ ਲੋੜ ਨਹੀਂ ਹੈ। ਮੈਂ ਫਿਰ ਬੇਨਤੀ ਕਰ ਦਵਾਂ, ਤਾਕਤ ਉਹਨਾਂ ਨੂੰ ਚਾਹੀਦੀ ਏ ਜਿਨ੍ਹਾਂ ਨੇ ਦੁਨੀਆ ਵਿੱਚ ਪਾਪ ਕਮਾਉਣੇ ਨੇ, ਜਿਨ੍ਹਾਂ ਨੇ ਪਰਮਾਤਮਾ ਦੇ ਚਰਨਾਂ ਨਾਲ ਜੁੜਨਾ, ਉਹਨਾਂ ਨੂੰ ਨਿਮਰਤਾ ਚਾਹੀਦੀ, ਹਲੀਮੀ ਚਾਹੀਦੀ ਤੇ ਉਹਨਾਂ ਨੂੰ ਪੂਰਾ ਗੁਰੂ ਚਾਹੀਦਾ ਆ।